ਹਾਂਜੀ, ਕੀ ਹਾਲ ਨੇ? ਆ ਤੁਸੀਂ ਦੇਖ ਸਕਦੇ ਹੋ ਸੁਨਾਮ ਹਸਪਤਾਲ ਦੇ ਸਾਹਮਣੇ ਪੁਲ ਕੋਲੇ ਦੇਖੋ ਕਿੱਡਾ ਵੱਡਾ ਹਾਦਸਾ ਹੋਇਆ। ਆਹ ਭੂੰਗ ਵਾਲੀ ਟਰਾਲੀ ਹੈ, ਇਹ ਚੜ੍ਹ ਰਹੀ ਸੀ ਇੱਧਰ ਨੂੰ ਆਪਣੇ ਪੁਲ ਤੇ ਚੜ੍ਹ ਕੇ ਇਹ ਪਟਿਆਲੇ ਵੱਲ ਜਾਂਦਾ ਹੋਊਗਾ ਵਿਚਾਰਾ, ਤੇ ਆਹ ਪਿੱਛੋਂ ਵੱਜਿਆ ਇਹਦੇ ਟਰੱਕ। ਦੇਖੋ ਟਰੱਕ ਜਮਾ ਖਤਮ ਹੋ ਚੁੱਕਿਆ, ਜਮਾ ਖਤਮ ਹੋ ਚੁੱਕਿਆ ਟਰੱਕ। ਇਹ ਆਪਾਂ ਕਲੋਜ਼ ਕਰਕੇ ਵੀ ਦਿਖਾਉਣੇ ਆ ਤੁਹਾਨੂੰ। ਆਹ ਟਰੱਕ ਦੀ ਹਾਲਤ ਦੇਖੋ ਕਿਸ ਲੈਵਲ ਤੱਕ ਦੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਆਹ ਦੇਖ ਬਾਈ ਹੁਣ ਨਾ ਲੋਡਿੰਗ ਕਰ ਰਹੇ ਨੇ। ਆਹ ਟਰੱਕ ਜਮਾ ਖਤਮ ਹੋ ਚੁੱਕਿਆ, ਬਾਡੀ ਲਾਈਨ ਦੇਖੋ ਜਮਾ ਖਤਮ ਹੋ ਚੁੱਕੀ ਆ, ਟਰੱਕ ਮੂਹਰੋਂ ਜਮਾ ਖਤਮ ਹੋ ਚੁੱਕਿਆ। ਤੇ ਆਪਾਂ ਤੁਹਾਨੂੰ ਟਰਾਲੀ ਦਾ ਵੀ ਹਾਲ ਦਿਖਾਵਾਂਗੇ। ਤੇ ਟਰੱਕ ਦੇਖੋ ਤੁਸੀਂ ਕਿਸ ਕਿਸ ਲੈਵਲ ਤੱਕ ਹਾਦਸਾ ਹੋਇਆ ਇਹ, ਕਿਸ ਲੈਵਲ ਤੱਕ ਦਾ। ਹਜੇ ਜਾਨੀ ਮਾਨੀ ਨੁਕਸਾਨ ਦਾ ਪਤਾ ਲੱਗੂਗਾ ਵੀ ਕਿੰਨਾ ਕੁ ਹੋਇਆ ਆ। ਆ ਹੁਣ ਲੋਡ ਕਰ ਰਹੇ ਨੇ ਵਿਚਾਰੇ। ਆਹ ਦੇਖੋ, ਆਪਾਂ ਤੁਹਾਨੂੰ ਟਰਾਲੀ ਕੋਲੇ ਲੈ ਕੇ ਜਾਂਦੇ ਆ, ਟਰਾਲੀ ਵਾਲਾ ਵੀ ਦਿਖਾਉਣੇ ਆ। ਆਹ ਦੇਖੋ ਟਰਾਲੀ ਵਾਲੇ ਦਾ ਵੀ ਬਹੁਤ ਨੁਕਸਾਨ ਹੋਇਆ। ਆਹ ਦੇਖੋ ਜਿਹੜਾ ਟਰੈਕਟਰ ਦਾ ਪਿਛਲਾ ਟਾਇਰ ਹੁੰਦਾ ਉਹ ਟੁੱਟ ਕੇ ਦੇਖੋ ਕਿਸ ਹਿਸਾਬ ਨਾਲ ਡਿੱਗਿਆ, ਕਿਉਂਕਿ ਵਜਨ ਪਿੱਛੇ ਬਹੁਤ ਸੀਗਾ, ਇਹਦੇ ਵਿੱਚ ਵੱਜਿਆ। ਤੇ ਤੁਸੀਂ ਦੇਖ ਸਕਦੇ ਹੋ ਇੰਨਾ ਨੁਕਸਾਨ ਹੋਇਆ। ਦੇਖੋ ਵਿਚਾਰਿਆਂ ਦੀ, ਆਪਾਂ ਤਾਂ ਇਹੀ ਕਹਾਂਗੇ ਵੀ ਗਰੀਬ ਮਾਰੀ ਹੋਈ ਆ, ਟਰੱਕ ਵਾਲੇ ਦੀ ਵੀ, ਟਰਾਲੀ ਵਾਲੇ ਦੀ ਵੀ। ਇਹ ਵਿਚਾਰੇ ਸਾਰੇ ਮਜ਼ਦੂਰ ਹੁੰਦੇ ਨੇ ਤੇ ਆਪਦੀਆਂ ਦਿਹਾੜੀਆਂ ਜਿਹੜੀਆਂ ਕਿ ਡਰਾਈਵਰ ਦੇ ਤੌਰ ਤੇ ਕਰਦੇ ਹੁੰਦੇ ਨੇ ਵਿਚਾਰੇ, ਆਪਾਂ ਨੂੰ ਪਤਾ ਹੀ ਆ ਦੇਖੋ ਸਾਰਿਆਂ ਨੂੰ, ਹਨਾ। ਤੇ ਤੁਸੀਂ ਟਰੱਕ ਦੇਖੋ ਵੀ, ਚਲੋ ਟਰਾਲੀ ਵਾਲਾ ਤਾਂ ਪਿੱਛੇ ਲੱਗੀ ਆ ਜਾਂ ਇੱਕ ਉਹਦਾ ਟਾਇਰ ਉਹ ਆ, ਤੂੰ ਟਰੱਕ ਦੇਖੋ ਵੀ ਟਰੱਕ ਖਤਮ ਕਰਤਾ ਟਰਾਲੀ ਨੇ। ਮੇਨ ਗੱਲ ਇਹ ਹੈ। ਦੇਖੋ ਬਾਈ ਆਪਦਾ ਇਹੀ ਆ ਵੀ ਬਚਾਅ ਨਾਲ ਚਾਹੇ ਲੇਟ ਪਹੁੰਚ ਜਾਓ, ਪਰ ਹੌਲੀ ਹੌਲੀ ਚਲਾਇਆ ਕਰੋ ਵੀਰੋ। ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਆ ਸਾਰਾ ਕੁਝ। ਜੇ ਨੀਂਦ ਆਉਂਦੀ ਆ ਬਾਈ ਆਪਦਾ ਸਾਈਡ ਤੇ ਲਾ ਕੇ ਸੌਂ ਜਿਆ ਕਰੋ, ਪਰ ਆਹ ਹਾਦਸਿਆਂ ਤੋਂ ਤਾਂ ਬਚੋ ਨਾ ਤੁਸੀਂ ਸਾਰੇ। ਆਹ ਦੇਖੋ ਕਿੰਨੀ ਬੁਰੀ ਹਾਲਤ ਹੋਈ ਹੋਈ ਆ ਟਰੱਕ ਦੀ, ਕਿੰਨੀ ਬੁਰੀ ਹਾਲਤ ਹੋਈ ਹੋਈ ਆ। ਅੱਗੇ ਵੀਡੀਓ ਸ਼ੇਅਰ ਕਰ ਦਿਓ ਬਾਈਓ।